ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਵਲੌਗ ਵਿੱਚ। ਚਲੋ ਦੇਖਦੇ ਹਾਂ, ਅੱਜ ਦਾ ਵਲੌਗ ਬਹੁਤ ਹੀ ਖਾਸ ਹੋਣ ਵਾਲਾ ਹੈ।
ਕੱਲ ਛੁੱਟੀ ਆ।
ਛੁੱਟੀ ਕਾਹਦੀ ਹੋ ਗਈ ਤੈਨੂੰ?
ਉਹ ਛੁੱਟੀ ਮੈਸੇਜ ਆਇਆ ਨਾ ਸਕੂਲੋਂ ਤੇ ਤੇ ਪੇਰੈਂਟਸ ਮੀਟਿੰਗ ਵੀ ਆ ਬਾਰਾਂ ਨੂੰ।
ਚਲੀਏ ਫਿਰ।
ਚੱਲਦੇ ਹਾਂ।
ਟਾਈਗਰ।
ਨਹੀਂ, ਨਾਲੇ ਤੁਸੀਂ ਇੱਥੇ ਤੇ ਡੰਡਾ ਪਏ ਆ ਤੇ ਬੂਟੇ ਟੁੱਟਣ।
ਨਹੀਂ ਨਹੀਂ, ਜਦੋਂ ਵੇਖਿਓ ਬੁੱਢੇ ਤੋੜ
ਹੈ। ਦੇਖਿਆ, ਜੇ ਕੋਈ ਟੁੱਟਿਆ ਤੇ ਫਿਰ ਤੈਨੂੰ ਵੱਜਣੀਆਂ ਵੀ ਆ ਵੇਖ।
ਉਦੋਂ ਮਾਰ ਲਿਓ।
ਉਦੋਂ ਮਾਰ ਲਿਓ ਫਿਰ।
ਚੱਲ ਚੱਲ, ਜਲਦੀ ਚੱਲ। ਸਤਿ ਸ਼੍ਰੀ ਅਕਾਲ ਅੰਕਲ ਜੀ, ਠੀਕ ਠਾਕ ਜੀ? ਜੀ ਸਾਡਾ ਬਾਜ਼ਾਰ। और भैया नमस्कार, क्या हाल है आपके?
बढ़िया।
ठीक ठाक हो?
ठीक है।
कैसा चला है काम कार?
बढ़िया चल रहा है।
बढ़िया चला है ਜੀ। ਸਾਡੇ ਪਿੰਡ ਦੇ ਬਾਹਰ ਗੋਲ ਗੱਪੇ ਦੀ ਰੇਹੜੀ ਲਾਉਂਦੇ ਆ ਵੀਰ।
मैं क्या करूं फिर, जॉब छोड़ दूं?
ਵਿਚਾਰਾ ਕਹਿੰਦਾ ਸਾਡੀ ਵੀਡੀਓ ਬਣਾਓ ਤੇ ਅਸੀਂ ਇਹ ਕੋਈ ਪੇਡ ਪ੍ਰਮੋਸ਼ਨ ਨਹੀਂ ਹੈ। भैया, इधर मुँह करके बताओ, हमने आपसे पैसा तो नहीं लिया कोई प्रमोशन करने का?
हाँ। नहीं लिया।
समझ रहे हो?
ਤੇ ਇਹਨਾਂ ਦੀ ਜਿਹੜੀ ਲੋਕੇਸ਼ਨ ਹੈ, ਬਿਲਕੁਲ ਹਾਈਵੇ ਦੇ ਕਰੀਬ ਆ। ਇਹ ਆ ਸਾਡੀ ਲੋਹਗੜ੍ਹ ਰੋਡ, ਰੋਡ ਤੇ ਇਹਨਾਂ ਦੀ ਰੇਹੜੀ ਆ ਬਿਲਕੁਲ। ਤੇ ਬਹੁਤ ਟੇਸਟੀ ਗੋਲ ਗੱਪੇ ਬਣਾਉਂਦਾ ਹੈ ਵੀਰ। ਵਿਚਾਰਾ ਹੋਰ ਕਿਸੇ ਸਟੇਟ ਤੋਂ ਆ ਤੇ ਪਰ ਇਹ ਆ ਵੀ ਹਰ ਕੋਈ ਬੰਦਾ ਰੋਜ਼ੀ ਰੋਟੀ ਕਮਾਉਣ ਆਇਆ ਇੱਥੇ। ਸਫਾਈ ਦਾ ਵੀ ਬਹੁਤ ਖਿਆਲ ਰੱਖਦੇ ਆ। ਹੱਥ ਤੇ ਦੇਖੋ ਗਲਵਜ਼ ਵੀ ਪਾਇਆ ਹੋਇਆ, ਕੋਈ ਕਿਸੇ ਤਰ੍ਹਾਂ ਦੀ ਕੋਈ ਡਰ ਨਹੀਂ ਇਹੋ ਜਿਹਾ ਕਿ ਬਈ ਸਫਾਈ ਦਾ ਨਹੀਂ ਖਿਆਲ ਰੱਖਦੇ। ਸਫਾਈ ਦਾ ਬਹੁਤ ਖਿਆਲ ਰੱਖਦੇ ਨੇ।
मजा आया।
गांव कौन सा है भैया आपका?
मेरा ग्वालियर, मध्य प्रदेश।
गांव कौन सा?
भैया ग्वालियर से हैं, ठीक है।
ये पंजाब में मेहनत करने आए हैं। जैसे हमारे लोग बाहर जाते हैं, वहाँ मेहनत करते हैं, ये जहाँ पर मेहनत कर रहे हैं, अपनी फैमिली का पेट पालने के लिए मेहनत कर रहे हैं।
अपने
ਤੇ ਗੋਲਗੱਪੇ ਬਹੁਤ ਟੇਸਟੀ ਬਣਾਉਂਦੇ ਆ।
अरे, कहना क्या चाहते हो?
ਤੇ ਆਪ ਵੀ ਇਹਨਾਂ ਕੋਲ ਜ਼ਰੂਰ ਖਾ ਕੇ ਜਾਇਆ ਕਰੋ ਤੇ ਵੀਡੀਓ ਸ਼ੇਅਰ ਕਰੋ।
और टेस्ट कितना ठीक है टेस्ट?
ਇਹਨਾਂ ਦਾ ਸਾਥ ਜ਼ਰੂਰ ਦਿਓ। ਕੋਈ ਪ੍ਰਵਾਸੀ ਬੰਦਾ ਇੱਥੇ ਕੰਮ ਕਰਨ ਲਈ ਆਉਂਦਾ ਆਪਣੇ ਬੱਚਿਆਂ ਲਈ। ਆਪਾਂ ਵੀ ਤੇ ਬਾਹਰ ਜਾਂਦੇ ਹਾਂ ਰੋਜ਼ੀ ਰੋਟੀ ਕਮਾਉਣ ਲਈ। ਬਾਹਰ ਵਿਦੇਸ਼ਾਂ 'ਚ ਆਪਣੇ ਬੰਦੇ ਪੰਜਾਬੀ ਗਏ ਆ, ਰੋਟੀ ਕਮਾਉਂਦੇ ਆ, ਪੈਸਾ ਕਮਾਉਣ ਲਈ ਜਾਂਦੇ ਆ। ਅਤੇ ਇਸੇ ਤਰ੍ਹਾਂ ਇਹ ਵੀਰ ਇੱਥੇ ਆਪਣੇ ਪੰਜਾਬ 'ਚ ਆਇਆ ਅਤੇ ਇਹਨਾਂ ਦਾ ਸਾਥ ਜ਼ਰੂਰ ਦਿਓ। ਇਹਨਾਂ ਕੋਲ ਵੀ ਚੀਜ਼ਾਂ ਜ਼ਰੂਰ ਖਰੀਦੋ। ਜਿਹੜਾ ਵੀ ਇਹ ਕੰਮ ਕਰਦੇ, ਗੋਲ ਗੱਪੇ ਪਾਣੀ ਪੂਰੀ ਵੇਚਦੇ, ਉਹ ਇਹਨਾਂ ਕੋਲ ਆ ਕੇ ਜ਼ਰੂਰ ਖਾਓ। ਅਤੇ ਵਧੀਆ ਸਫਾਈ ਵਾਲਾ ਕੰਮ ਆ, ਕੋਈ ਗੰਦਗੀ ਵਾਲਾ ਕੰਮ ਨਹੀਂ। ਬਹੁਤ ਸੋਹਣਾ ਟੇਸਟੀ। ਇੱਕ ਗੱਲ ਆ ਕਿ ਇਹਨਾਂ ਦੇ ਹੱਥ ਟੇਸਟ ਬੜਾ ਜ਼ਿਆਦਾ ਹੈ ਨਾ।
ਅਕਸਰ ਹੀ ਟੇਸਟ ਬੜਾ, ਅਕਸਰ ਹੀ ਇਹਨਾਂ ਕੋਲੋਂ ਵੀ ਗੋਲ ਗੱਪੇ ਖਾਈਦੇ ਆ।
ਹਾਂ
ਜਦੋਂ ਇੱਧਰ ਆਈਦਾ, ਲੰਘਦੇ ਹੁੰਦੇ ਲੰਘਦੇ ਆਉਂਦੇ ਜਾਂਦੇ ਜ਼ਰੂਰ ਗੋਲ ਗੱਪੇ ਖਾ ਕੇ ਜਾਈਦਾ।
ਹਾਂ ਤੁਸੀਂ ਵੀ ਆਉਂਦੇ ਜਾਂਦੇ ਇਹਨਾਂ ਕੋਲੋਂ ਜ਼ਰੂਰ ਟਰਾਈ ਕਰੋ ਗੋਲ ਗੱਪੇ, ਵਧੀਆ ਹੱਥ 'ਚ ਬਹੁਤ ਟੇਸਟ ਹੈ ਇਹਨਾਂ ਦੇ। ਸੋ ਠੀਕ ਆ ਜੀ, ਇੰਨਾ ਹੀ ਅੱਜ ਲਈ ਬੜਾ। ਅਸੀਂ ਕੋਈ ਇਹਨਾਂ ਕੋਲ ਪੈਸਾ ਨਹੀਂ ਲਿਆ, ਕੋਈ ਕੁਛ ਨਹੀਂ ਲਿਆ, ਬਸ ਇਹ ਸਾਨੂੰ ਜਾਣਦੇ ਆ ਅਤੇ ਕਹਿੰਦੇ ਚਲੋ ਤੁਸੀਂ ਸਾਡੀ ਵੀਡੀਓ ਜ਼ਰੂਰ ਪਾਓ। ਅਤੇ ਮੈਂ ਕਿਹਾ ਕਿ ਚਲੋ ਕੋਈ ਗੱਲ ਨਹੀਂ ਯਾਰ, ਜੇ ਅਸੀਂ ਇੰਨਾ ਕਰ ਸਕਦੇ ਹਾਂ ਤੁਹਾਡੇ ਲਈ ਤਾਂ ਇਹ ਤੋਂ ਵਧੀਆ ਗੱਲ ਕੀ ਹੋ ਸਕਦੀ ਹੈ।
ਸਹੀ ਗੱਲ।
ਅਤੇ ਇਸ ਲਈ ਅਸੀਂ ਇਹਨਾਂ ਦੀ ਵੀਡੀਓ ਪਾ ਰਹੇ ਹਾਂ। ਅਤੇ ਸੋ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਇੱਕ ਵਾਰ ਖਾ ਕੇ ਵੇਖ ਲਿਓ ਟੇਸਟ।
ਹਾਂ, ਗੋਲ ਗੱਪੇ ਜ਼ਰੂਰ ਖਾ ਕੇ ਦੇਖੋ ਇਹਨਾਂ ਕੋਲ, ਬਹੁਤ ਟੇਸਟੀ ਨੇ। ਅਸੀਂ ਖੁਦ ਟਰਾਈ ਕੀਤੇ ਤਾਂ ਅਸੀਂ ਤੁਹਾਨੂੰ ਕਹਿ ਰਹੇ ਹਾਂ।
ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, भैया की हेल्प करो और इसकी वीडियो सब तक पहुँचाओ। सभी गोलगप्पे खाने आए, बड़े टेस्टी गोलगप्पे बनाते ਵਧੀਆ।
तो ठीक है भैया, आपका बहुत बहुत धन्यवाद।
नमस्ते बोल दो।
ਤੋ ਦੋਸਤੋ, ਸਾਡੇ ਨਾ ਅਜੇ ਹਾਲਾਤ ਏਡੇ ਵਧੀਆ ਨਹੀਂ ਆ ਅਤੇ ਅਸੀਂ ਇਹੀ ਗੱਲ ਕਰਦੇ ਪਏ ਸੀਗੇ ਕਿ ਅਜੇ ਕੰਮਕਾਰ ਵੀ ਏਡਾ ਵਧੀਆ ਨਹੀਂ, ਮੰਦਾ ਬਹੁਤ ਆ। ਅਤੇ ਅਸੀਂ ਜਾ ਰਹੇ ਹਾਂ, ਗਰਾਊਂਡ ਜਾ ਰਹੇ ਹਾਂ, ਉੱਥੇ ਥੋੜ੍ਹੀ ਐਕਸਰਸਾਈਜ਼ ਕਰਨੀ ਆ, ਕਿਉਂਕਿ ਇਹ ਚੀਜ਼ਾਂ ਅਸੀਂ ਕੰਟੀਨਿਊ ਰੱਖੀਆਂ ਵਾ, ਕੰਟੀਨਿਊ ਕਰਾਂਗੇ, ਐਕਸਰਸਾਈਜ਼ ਕਰਦੇ ਰਵਾਂਗੇ ਅਤੇ ਸਟ੍ਰੈਸ ਜਿਹੜਾ ਵਾ ਘੱਟਦਾ ਆ ਐਕਸਰਸਾਈਜ਼ ਕਰਨ ਨਾਲ। ਅਤੇ ਫੈਮਿਲੀ ਵੀ ਨਾਲ ਆ ਮੇਰੇ, ਡੋਗੀ ਨੂੰ ਬਾਹਰ ਬੰਨਿਆ। ਉਹ ਬਸ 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 ਭਰਾਵਾ, ਵੇਖ ਕੇ ਨਿਆਣਿਆਂ ਨੂੰ ਭੌਂਕਣ ਲੱਗ ਪਿਆ, ਤੁਹਾਨੂੰ ਵੇਖ ਕੇ ਭੌਂਕਣ ਡਿਆ ਈ ਉਹ।
ਆ ਯੈਸ, ਕਿੱਦਾਂ ਪੂਰਾ ਰਾਤ ਨੂੰ ਵੇਖ ਕੇ ਭੌਂਕਦਾ ਕਿੱਦਾਂ ਭਗਾਈ ਦਾ।
ਆਹ ਆਹ ਮਸ਼ੀਨ ਪਤਾ ਨਹੀਂ ਕੀ ਕਰ ਰਹੀ ਹੈ, ਖੰਭਾ ਕੱਢ ਰਹੇ, ਖੰਭਾ ਕੱਢ ਰਹੀ ਮਸ਼ੀਨ ਆ ਦੇਖੋ ਬਿਲਕੁਲ ਰੋਡ ਤੇ। ਕਰੂਜ਼ੋ, ਇਹ ਟਾਈਲ ਫੈਕਟਰੀ ਬਣੀ ਹੋਈ ਇੱਥੇ, ਟਾਈਲਸ ਦਾ ਸ਼ੋਰੂਮ ਆ।
ਰਸਤੇ 'ਚ। ਹੁਣ ਆਪਾਂ ਨਾ ਇੱਥੋਂ ਘੱਟੋ ਘੱਟ ਵੀ ਸਾਨੂੰ ਡੇਢ ਕਿਲੋਮੀਟਰ ਪੈ ਜਾਣਾ ਹੈ। ਦਰਿਆ ਦੇ ਬਿਲਕੁਲ ਲਾਗੇ ਹੀ ਜਿਹੜੀ ਆ ਗਰਾਊਂਡ ਆ, ਤੇ ਉੱਥੇ ਜਾ ਕੇ ਆਪਾਂ, ਕਿਉਂਕਿ ਰੋਜ਼ ਅਸੀਂ ਸੈਰ ਕਰਨ ਚਲੇ ਜਾਂਦੇ ਸੀ ਤੇ ਬੱਚੇ ਕਈ ਵਾਰੀ ਜਾਂਦੇ ਸੀਗੇ ਨਾਲ, ਕਈ ਵਾਰੀ ਨਹੀਂ ਜਾਂਦੇ ਸੀਗੇ, ਇਹ ਘਰ ਰਹਿ ਜਾਂਦੇ ਸੀਗੇ। ਹੁਣ ਇਹ ਬੱਚੇ ਵੀ ਕਹਿੰਦੇ ਕਿ ਪਾਪਾ ਗਰਾਊਂਡ ਜਾਇਆ ਕਰੋ। ਅਸੀਂ ਨਾ ਕੁਝ ਦਿਨਾਂ ਤੋਂ, ਚਾਰ ਪੰਜ ਦਿਨ ਹੋ ਗਏ ਲਗਾਤਾਰ ਰੈਗੂਲਰ ਅਸੀਂ ਗਰਾਊਂਡ ਜਾ ਰਹੇ ਹਾਂ, ਤੇ ਇਹ ਵੀ ਨਾਲ ਹੁਣ ਜਾਂਦੇ ਸਾਡੇ, ਤੇ ਉੱਥੇ ਫੁੱਟਬਾਲ ਵਗੈਰਾ ਖੇਡਦੇ ਜਾ ਕੇ, ਵਧੀਆ ਟਾਈਮ ਪਾਸ ਹੋ ਜਾਂਦਾ ਹੈ। ਤੇ ਰੋਡ ਦੇ ਕਿਨਾਰੇ ਕਿਨਾਰੇ ਅਸੀਂ ਚੱਲ ਰਹੇ ਹਾਂ, ਇੱਥੋਂ ਡੇਢ ਕਿਲੋਮੀਟਰ ਦੂਰ ਆ ਗਰਾਊਂਡ, ਤੇ ਤੁਰ ਕੇ ਜਾਣਾ ਆਪਾਂ ਉੱਥੇ। ਫਿਰ ਮੈਂ ਰਨਿੰਗ ਕਰ ਲੈਂਦਾ, ਥੋੜ੍ਹਾ ਬਹੁਤ ਐਕਸਰਸਾਈਜ਼ ਵਗੈਰਾ ਕਰ ਲਈਦੀ ਹੈ, ਜਿਹਦੇ ਨਾਲ ਕਿ ਬਾਡੀ ਫਿਟਨੈਸ ਠੀਕ ਰਹਿੰਦੀ ਆ। ਜ਼ਿਆਦਾ ਨਹੀਂ ਹਾਰਡ ਕਰਦਾ ਮੈਂ, ਨੋਰਮਲ ਜੀ ਐਕਸਰਸਾਈਜ਼ ਵਗੈਰਾ ਕਰਦਾ। ਤੇ ਦਿਖਾਵਾਂਗੇ ਤੁਹਾਨੂੰ ਜਾ ਕੇ ਗਰਾਊਂਡ ਕਿਹੜੀ ਕਿਹੜੀ ਐਕਸਰਸਾਈਜ਼ ਕਿੱਦਾਂ ਕਿੱਦਾਂ ਆਪਾਂ ਮੈਂ ਕਰਦਾ, ਸਾਰੇ ਦਿਖਾਵਾਂ, ਸਾਰਿਆਂ ਦਾ ਪਤਾ ਲੱਗੂਗਾ ਤੁਹਾਨੂੰ ਵੀ ਕਿਹੜੇ ਕਿੱਦਾਂ ਕਿੱਦਾਂ ਐਕਸਰਸਾਈਜ਼ ਕਰਦੇ ਸਾਰੇ। ਇਹ ਆ ਜੀ ਚੰਦਨ ਪੈਲੇਸ, ਇਹ ਵੀ ਹਾਈਵੇ ਤੇ ਸਥਿਤ ਆ। ਬੱਸਾਂ ਗੱਡੀਆਂ ਜਾ ਰਹੀਆਂ ਧੜਾ ਧੜ, ਬਹੁਤ ਜ਼ਿਆਦਾ ਟ੍ਰੈਫਿਕ ਆ ਕਿਉਂਕਿ ਹਾਈਵੇ ਆ, ਇਹ ਮੇਨ ਰੋਡ ਆ, ਇਸ ਕਰਕੇ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦੀ। ਬੜੇ ਧਿਆਨ ਨਾਲ ਚੱਲਣਾ ਪੈਂਦਾ। ਆਪਾਂ ਬਿਲਕੁਲ ਸਾਈਡ ਤੇ ਜਾ ਰਹੇ ਤਾਂ ਕਿ ਕੋਈ, ਬੱਚਿਆਂ ਨੂੰ ਪਹਿਲਾਂ ਇੰਸਟਰਕਸ਼ਨ ਦਿੱਤੀਆਂ ਹੋਈਆਂ ਕਿ ਧਿਆਨ ਨਾਲ ਚੱਲਣਾ ਹੈ, ਆਪਣੀ ਸਾਈਡ ਤੇ ਰਹਿ ਕੇ, ਬਿਲਕੁਲ ਸੜਕ ਤੇ ਨਹੀਂ ਚੜ੍ਹਨਾ। ਕੱਚੇ ਕੱਚੇ ਥਾਂ ਤੇ ਆਪਾਂ ਜਾ ਰਹੇ ਹਾਂ। ਦੇਖੋ, ਬਿਲਕੁਲ ਸੜਕ ਤੋਂ ਥੱਲੇ ਹੀ ਆ। ਗਰਾਊਂਡ ਦੇ ਆਪਾਂ ਨੇੜੇ ਪਹੁੰਚ ਚੁੱਕੇ ਹਾਂ। ਇਹਨੂੰ ਪਿਆਸ ਲੱਗ ਗਈ ਹੁਣ ਕਾਕੇ ਨੂੰ, ਨਿੱਕੇ ਨੂੰ। ਇਹ ਕਹਿੰਦਾ ਕਿ ਹੁਣ ਮੈਂ ਪਾਣੀ ਪੀਣਾ ਹੈ। ਆਵੇ ਆ ਗਿਆ ਪਾਣੀ ਸਾਹਮਣੇ, ਉੱਥੋਂ ਪੀ ਲਾ। ਅਜੇ ਗਰਾਊਂਡ 'ਚ ਅੱਪੜੇ ਨਹੀਂ ਤੇ ਪਿਆਸ ਤੈਨੂੰ ਪਹਿਲਾਂ ਲੱਗ ਗਈ ਹੈ। ਤੇ ਇੱਧਰ ਫਤਿਹ ਅਕੈਡਮੀ ਹੈ ਸਾਹਮਣੇ ਬਿਲਕੁਲ, ਆਹ ਦੇਖੋ।
ਚੱਲ ਪੀ ਲਾ ਪਾਣੀ। ਆਹ ਕੱਢ ਬੂਟ ਚ ਕੀ ਅੜਿਆ ਵਾ?
ਆ ਕੀੜਾ ਵਾ ਬੂਟ 'ਚ?
ਕਿਟਾਣੀ।
ਚੱਲ ਪੀ ਲਾ ਪਾਣੀ। ਆਹ ਹੋਰ ਰਹਿ ਗਿਆ।
ਚੱਲ ਪੀ ਲੈ ਪਾਣੀ। ਪਹੁੰਚ ਗਏ ਹਾਂ ਜੀ ਆਪਾਂ ਗਰਾਊਂਡ ਵਿੱਚ, ਤੇ ਗਰਾਊਂਡ 'ਚ ਪਹਿਲਾਂ ਵੀ ਕੁਝ ਲੋਕ ਹਨ, ਮੇਰੇ ਖਿਆਲ ਇਹ ਵੀ ਐਕਸਰਸਾਈਜ਼ ਵਗੈਰਾ ਕਰਨ ਆਉਂਦੇ ਹੋਣੇ। ਅਸੀਂ ਵੀ ਥੋੜ੍ਹੀ ਵਾਰਮ ਅਪ ਹੋ ਗਏ ਤੇ ਕਰਦੇ ਹਾਂ ਕਸਰਤ ਵਗੈਰਾ। ਭਿੜਨ ਡਏ ਆਪਸ ਵਿੱਚ ਫੁੱਟਬਾਲ ਨਾਲ।
ਲੱਗ ਪਏ ਵੀ ਕਸਰਤ ਕਰਨ ਤੇ ਬੱਚੇ ਵੀ ਖੇਡਣ ਡਏ ਆ। ਮੁੜ ਕੇ ਕਨੀ ਲਾਵਣੇ। ਬੱਚਿਆਂ ਨੂੰ ਖੁੱਲੀ ਜਗ੍ਹਾ ਤੇ ਖੇਡ ਕੇ ਮਜ਼ਾ ਆਉਂਦਾ। ਘਰੇ ਲੱਗੇ ਰਹਿੰਦੇ ਆ, ਬੂਟੇ ਤੋੜਦੇ ਰਹਿੰਦੇ ਆ ਫੁੱਟਬਾਲ ਮਾਰ ਕੇ, ਤੇ ਗਰਾਊਂਡ 'ਚ ਵਧੀਆ, ਚੱਲ ਖੁੱਲੇ 'ਚ ਖੇਡਣਗੇ ਨਾਲੇ।
ਹੌਲੀ ਹੌਲੀ ਵਾਰਮ ਅਪ ਹੋ ਗਏ ਸਰੀਰ। ਦਾੜੀ ਕਿਹੋ ਜਿਹੀ ਲੱਗਦੀ? ਠੀਕ ਲੱਗਦੀ।
ਵਧੀਆ ਲੱਗਣ ਦੀ, ਹਾਂ ਸੋਹਣੀ ਲੱਗ, ਵਧੀਆ ਜੱਜ ਕੀ ਆ।
ਹਾਂ।
ਬੁੱਢਾ ਲੱਗਦਾ ਨਾ?
ਨਹੀਂ, ਯੰਗ ਲੱਗਦੇ, ਬੁੱਢੇ ਕਿੱਥੇ ਲੱਗਦੇ। ਦਾੜੀ ਦੇ ਸਗੋਂ ਟ੍ਰੈਂਡ ਆ, ਵਧੀਆ ਲੱਗਦੀ। ਅਕਸ਼ੇ ਕੁਮਾਰ ਵੇਖਿਆ, ਵਾਈਟ ਹੀ ਰੱਖਦਾ।
नहीं, मैं नहीं मानता।
ਤੁਸੀਂ ਵੀ ਅਕਸ਼ੇ ਕੁਮਾਰ ਆ। ਹਾਈਵੇ ਦੇ ਬਿਲਕੁਲ ਉੱਪਰ ਹੀ ਆ ਗਰਾਊਂਡ। ਥੱਕ ਗਿਆ, ਲੇਟ ਗਿਆ ਜੇ ਤੇ। ਓਏ। ਫੇਰ ਦੌੜ ਲਾਉਣ ਤੇ ਦੌੜਨ। ਬਸ ਲਾ ਲਈ ਦੌੜ, ਥੱਕ ਗਿਆ। ਘਾਹ ਵਗੈਰਾ ਗਰਾਊਂਡ ਵਿੱਚੋਂ ਸਾੜਦੇ ਪਏ ਆ, ਸਫਾਈ ਕਰਦੇ ਪਏ ਆ। ਹੋ ਗਈ ਪੂਰੀ ਦੌੜ?
ਜਾਨ ਨਿਕਲ ਜਾਂਦੀ।
ਹਾਂ, ਜ਼ੋਰ ਤੇ ਕਾਫੀ ਲੱਗਦਾ ਫਿਰ, ਜ਼ੋਰ ਬਹੁਤ ਲੱਗਦਾ ਦੌੜਨ ਲੱਗਿਆ, ਕਾਫੀ ਮਿਹਨਤ ਕਰਨੀ ਪੈਂਦੀ ਹੈ। ਦੌੜਨ ਤੋਂ ਬਾਅਦ ਇਹ ਲੱਗ ਗਏ ਹੁਣ ਕਸਰਤ ਕਰਨ।
ਆਹ ਲਓ ਜੀ, ਕਸਰਤ ਹੋਣ ਡਈ ਆ, ਪਰ ਇਹਨਾਂ ਨਹੀਂ ਪਤਾ ਵੀ ਚਪਲਾਂ ਲਾ ਕੇ, ਚਪਲਾਂ ਚਪਲਾਂ ਪਾਈਆਂ।
ਕੋਈ ਗੱਲ ਨਹੀਂ, ਮੈਂ ਚੱਪਲਾਂ ਪਾ ਕੇ ਆ ਗਈ।
ਇਹ ਚਪਲਾਂ ਵਾਲੀ ਕਸਰਤ ਹੈ।
ਹਾਂ, ਮੇਰੇ ਪੈਰ ਦਰਦ ਕਰਦੇ ਬੂਟਾਂ 'ਚ।
ਨਹੀਂ, ਠੀਕ ਆ, ਜਿੱਦਾਂ ਸੈੱਟ ਬਹਿੰਦਾ ਉੱਦਾਂ ਹੀ ਕਰਨਾ ਚਾਹੀਦਾ, ਕਰਨੀ ਚਾਹੀਦੀ ਕਸਰਤ। ਤੁਸੀਂ ਵੀ ਕਸਰਤ ਘਰੇ ਕਰਿਆ ਕਰੋ। ਜਿਹੜੇ ਲੇਡੀਜ਼ ਨੇ, ਉਹ ਆਪਣੇ ਘਰ ਇੰਨੀ ਕਸਰਤ ਜ਼ਰੂਰ ਕਰਿਆ ਕਰੋ ਕਿ ਤਾਂ ਕਿ ਤੁਹਾਡਾ ਸਰੀਰ ਫਿੱਟ ਰਹੇ। ਇਹ ਸਾਡੇ ਵੱਲੋਂ ਰਿਕੁਐਸਟ ਆ Lotte Lifestyle family ਵੱਲੋਂ ਵੀ ਆਪਣੀ ਸਿਹਤ ਦਾ ਖਿਆਲ ਰੱਖੋ, ਕਸਰਤ ਕਰੋ ਵੱਧ ਤੋਂ ਵੱਧ, ਤਾਂ ਕਿ ਤੁਹਾਡੀ ਬਾਡੀ ਵੱਧ ਤੋਂ ਵੱਧ ਚਿਰ ਤੁਹਾਡਾ ਸਾਥ ਦੇਵੇ। ਇਹ ਚੱਪਲਾਂ ਤੋਂ ਬਿਨਾਂ ਭੱਜਦੇ, ਇਹਨਾਂ ਕੋਲ ਤਾਂ ਭੱਜਿਆ ਨਹੀਂ ਜਾਂਦਾ।
ਕਮਰ ਦੀ ਦਰਦ ਵਾਸਤੇ, ਡਿਸਕ ਦੀ ਪ੍ਰੋਬਲਮ ਹੈ। ਬਹਿ ਕੇ ਲੈ ਬਹਿ ਕੇ।
ਇਹ ਕਰਦੇ ਪਏ ਆ ਯੋਗਾ ਆਸਣ, ਕਮਰ ਦੇ ਦਰਦ ਵਾਸਤੇ ਬਹੁਤ ਵਧੀਆ ਹੁੰਦਾ ਵਾ, ਤੁਸੀਂ ਵੀ ਕਰ ਸਕਦੇ ਆ। ਆ ਵੇਖੋ ਕਰਦੇ ਪਏ ਆ, ਇਦਾਂ ਕਰਕੇ ਹੁੰਦਾ ਹੈ। ਕਮਰ ਦਰਦ ਬਹੁਤ ਜਲਦੀ ਇਹਨਾਂ ਠੀਕ ਹੁੰਦੀ ਆ, ਹਟ ਜਾਂਦੀ ਪੀੜ ਪੂੜ। ਤੇ ਤੁਸੀਂ ਵੀ ਕਰ ਸਕਦੇ ਹੋ। ਨਾਲੇ ਸਰੀਰ ਫਿੱਟ ਰੱਖੋ ਆਪਣਾ, ਕਸਰਤ ਜ਼ਰੂਰ ਰੋਜ਼ ਕਰਿਆ ਕਰੋ ਤੇ ਆਪਣੀ ਲਾਈਫ 'ਚੋਂ ਅੱਧਾ ਘੰਟਾ ਕੱਢ ਕੇ ਤੇ ਆਪਣੀ ਸਿਹਤ ਨੂੰ ਜ਼ਰੂਰ ਦਿਆ ਕਰੋ। ਥੱਕ ਗਿਆ ਤੂੰ ਵੀ? ਬੱਚੇ ਵੀ ਥੱਕ ਚੁੱਕੇ ਆ ਕਸਰਤ ਕਰ ਕਰਕੇ, ਤੇ ਨਿੱਕੇ ਨੇ ਤੇ ਅੱਜ ਫੁੱਟਬਾਲ ਹੀ ਖੇਡਿਆ।
ਬਸ ਮੰਮਾ ਜੀ, ਇੰਨਾ ਹੀ ਦਮ, ਥੋੜੀ ਕਸਰਤ ਕਰਕੇ ਤੇ ਬਹਿ ਗਏ ਹਾਂ ਤੁਸੀਂ।
ਲੈ, ਮੈਂ ਕਰ ਤੇ ਲਈ ਆ, ਥੱਕ ਗਈ ਹੁਣ ਮੈਂ,
ਐਵੇਂ ਕਰ ਲਈ। ਦੋ ਮਿੰਟ ਵੀ ਨਹੀਂ ਲਾਇਆ, ਅੱਧਾ ਚੱਕਰ ਲਾਇਆ ਵਾ।
ਜਿੰਨੀ ਜਿੰਨੀ ਹੋਈ ਉਹਨੇ ਕਰ ਲਈ ਹੈ, ਜਿੰਨਾ ਚਲੋ ਕੀਤੀ ਤਾਂ ਹੈਗੀ, ਜ਼ਿਆਦਾ ਇਹ ਜ਼ਰੂਰੀ ਹੈ ਵੀ ਕੀਤੀ ਆ, ਨਾ ਕਰਨ
ਥੱਕ ਗਈ ਮੈਂ,
ਹਾਂ, ਕੀਤੀ ਤੇ ਹੈਗੀ ਆ।
ਨਾਲੋਂ ਤਾਂ ਚੰਗਾ ਹੀ।
ਮਾਂ ਕਿਤੇ ਕੀਤੀ ਹੋਵੇ।
ਆਹ
ਥੱਕ ਗਈ ਮੈਂ ਬਹੁਤ। ਹੈਗੀ ਆ, ਲੈ ਆਓ। ਹੁਣ ਮੈਂ ਦੋ ਗੇੜੇ ਲਾ ਕੇ ਤੇ ਮੇਰੇ ਕੋ ਭੱਜਿਆ ਨਹੀਂ ਗਿਆ, ਫਿਰ ਮੈਂ ਦੂਜੇ ਗੇੜੇ 'ਚ ਉੱਠ ਕੇ ਚੱਪਲ ਲਾਤੀ ਗੱਡੀ ਦੇ ਲਾਗੇ, ਗੱਡੀ ਦੇ ਲਾਗੇ ਪਈ।
ਕਿੱਥੇ ਕਿੱਥੇ ਪਈ ਆ? ਆਹ ਵਾਲੀ ਗੱਡੀ ਲੱਗੇ।
ਹਾਂਜੀ।
ਚੱਲ ਠੀਕ ਆ, ਮੈਂ ਜਾਂਦਾ ਲੈ ਕੇ ਆਉਣਾ। ਮੈਂ ਚੱਲਿਆ ਜੀ ਚੱਪਲ ਲੈਣ। ਆਹ ਪਈ ਚੱਪਲ ਮਿਲਖਾ ਸਿੰਘ ਜੀ ਦੀ, ਲੈਣ ਦੀ ਆ। ਚਲਿਏ, ਹਨੇਰਾ ਹੋ ਰਿਹਾ ਹੁਣ। ਠੀਕ ਆ ਮਿੱਤਰੋ, ਫਿਰ ਮਿਲਦੇ ਤੁਹਾਨੂੰ ਕਿਸੇ ਹੋਰ ਵਲੌਗ ਵਿੱਚ। ਅਗਲਾ ਵਲੌਗ ਵੀ ਸਾਡਾ ਜ਼ਰੂਰ ਵੇਖਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣੀ ਸਿਹਤ ਦਾ ਖਿਆਲ ਰੱਖੋ ਤੇ ਕਸਰਤ ਜ਼ਰੂਰ ਕਰਿਆ ਕਰੋ। ਦਸ ਮਿੰਟ ਕੱਢ ਕੇ ਆਪਣੀ ਸਿਹਤ ਨੂੰ ਵੀ ਜ਼ਰੂਰ ਦਿਓ। ਚੰਗਾ ਜੀ, ਮਿਲਦੇ ਹਾਂ, ਟਾਟਾ, ਬਾਏ ਬਾਏ।
ਬਾਏ।